ਬਹੁਜਨ ਸਮਾਜ ਪਾਰਟੀ ਦੀ ਵਿਸ਼ੇਸ਼ ਮੀਟਿੰਗ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ ਵਿੱਚ ਹੋਈ। ਮੀਟਿੰਗ ਵਿੱਚ ਬਸਪਾ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਗਏ ਬਜਟ ਦੀ ਕੀਤੀ ਆਲੋਚਨਾ। ਇਸ ਮੌਕੇ ਤੇ ਬਸਪਾ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ, ਬਸਪਾ ਨੇਤਾ ਮਾਸਟਰ ਹਰਭਜਨ ਸਿੰਘ ਬਲਾਲੋ, ਲੇਖਰਾਜ ਜਮਾਲਪੁਰ ਆਦਿ ਮੌਜੂਦ ਸਨ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਿਸ ਸੰਬੰਧ ਵਿੱਚ ਰੱਖੀ ਹੈ?
ਪੰਜਾਬ ਸਰਕਾਰ ਨੇ ਅ, ਜੋ ਬਜਟ ਪੇਸ਼ ਕੀਤਾ ਪੰਜਾਬ ਦਾ, ਬਹੁਜਨ ਸਮਾਜ ਪਾਰਟੀ ਵੱਲੋਂ ਉਸੇ ਦਿਨ ਇਹ ਕਿਹਾ ਗਿਆ ਸੀ ਕਿ ਇਹ ਬਜਟ ਦਿਸ਼ਾਹੀਨ, ਲੋਕ ਵਿਰੋਧੀ ਹੈ। ਇਹਦੇ ਵਿੱਚ ਜਿੰਨੇ ਵੀ ਬੇਰੁਜ਼ਗਾਰ ਨੌਜਵਾਨ ਪੰਜਾਬ ਦੇ, ਉਹਨਾਂ ਦੇ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਦੀ ਕੋਈ ਵਿਜ਼ਨ ਹੈ ਨਹੀਂ। ਔਰ ਪੰਜਾਬ ਦਾ ਕਿਰਤੀ, ਕਾਮਾ, ਕਿਸਾਨ, ਆਂਗਨਵਾੜੀ ਵਰਕਰ, ਆਸ਼ਾ ਵਰਕਰ, ਮਨਰੇਗਾ ਦੇ ਮਜ਼ਦੂਰ, ਸ਼ਹਿਰ ਦਾ ਸਫਾਈ ਕਰਮਚਾਰੀ, ਕਿਸੇ ਲਈ ਕੁਛ ਨਹੀਂ। ਕਿਸਾਨ ਦੇ ਲਈ ਕੁਛ ਨਹੀਂ। ਜੋ ਇਹਨਾਂ ਨੇ ਵਾਅਦਾ ਕੀਤਾ ਸੀ ਐਮਐਸਪੀ ਦਾ, ਉਹਦਾ ਕੋਈ ਜ਼ਿਕਰ ਨਹੀਂ। ਔਰ ਪੰਜਾਬ ਦੀਆਂ ਔਰਤਾਂ, ਜਿਨ੍ਹਾਂ ਨੂੰ ਇਹ ਉਮੀਦ ਸੀ ਸ਼ਾਇਦ ਤਿੰਨ ਸਾਲ ਬਾਅਦ ਸਰਕਾਰ ਜਾਗ ਜਾਊਗੀ, ਅਸੀਂ ਵੀ ਸੋਚਦੇ ਸੀ ਕਿ ਬਈ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਸੀ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਪਹਿਲਾਂ ਕਿ ਅਸੀਂ ਹਜ਼ਾਰ ਦੀ ਬਜਾਏ ਗਿਆਰਾਂ ਗਿਆਰਾਂ ਸੌ ਦੇਵਾਂਗੇ, ਤਾਂ ਮੈਨੂੰ ਵੀ ਇਹ ਲੱਗਦਾ ਸੀ ਕਿ ਹਰ ਔਰਤ ਦਾ ਪੰਜਾਬ ਦੀ ਦਾ ਚਾਲੀ ਹਜ਼ਾਰ ਰੁਪਇਆ ਬਣਦਾ ਪਿਛਲੇ ਤਿੰਨ ਸਾਲਾਂ ਦਾ ਗਿਆਰਾਂ ਸੌ ਦੇ ਹਿਸਾਬ ਨਾਲ। ਅਸੀਂ ਸੋਚਦੇ ਸੀ ਕਿ ਸਰਕਾਰ ਪੰਜਾਬ ਦੀਆਂ ਸਾਰੀਆਂ ਔਰਤਾਂ ਦੇ ਖਾਤੇ 'ਚ ਉਹ ਚਾਲੀ ਚਾਲੀ ਹਜ਼ਾਰ ਪਾ ਕੇ ਖਾਤਿਆਂ ਦੇ ਵਿੱਚ ਔਰਤਾਂ ਦੇ ਆਪਣੀ ਜਿਹੜੀ ਗਰੰਟੀ ਦਿੱਤੀ ਸੀ ਇਹਨਾਂ ਨੇ ਔਰਤਾਂ ਨੂੰ, ਉਹ ਪੂਰੀ ਕਰਨਗੇ। ਲੇਕਿਨ ਇਹਨਾਂ ਨੇ ਤਾਂ ਹਜ਼ਾਰ ਔਰ ਗਿਆਰਾਂ ਸੌ ਦਾ ਵੀ ਜ਼ਿਕਰ ਤੱਕ ਨਹੀਂ ਕੀਤਾ। ਅੱਜ ਜਿਹੜਾ ਅਸੀਂ ਤੁਹਾਨੂੰ ਬੁਲਾਇਆ, ਕਿਉਂਕਿ ਇਸ ਤੋਂ ਬਾਅਦ ਇੱਕ ਹੋਰ ਝੂਠ ਦਾ ਪ੍ਰਚਾਰ ਸ਼ੁਰੂ ਕੀਤਾ ਗਿਆ, ਜਿਹਦਾ ਪਰਦਾ ਫਾਸ਼ ਕਰਨੇ ਲਈ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਤੁਹਾਨੂੰ ਬੁਲਾਇਆ, ਖਾਸ ਕਰਕੇ ਦਲਿਤਾਂ ਦੇ ਬਾਰੇ 'ਚ, ਕਿ ਬਈ ਅਸੀਂ ਪੰਜਾਬ ਦੇ ਅੰਦਰ, ਪੰਜਾਬ ਦੀ ਸਰਕਾਰ ਇਹ ਪ੍ਰਚਾਰ ਕਰ ਰਹੀ ਆ ਕਿ ਦਲਿਤਾਂ ਦੇ ਲਈ ਅਸੀਂ ਚੌਂਤੀ ਪਰਸੈਂਟ ਬਜਟ ਦਾ ਹਿੱਸਾ ਰੱਖਿਆ। ਆ ਆ ਇਹਨਾਂ ਦਾ ਬਜਟ ਹੈ, ਇੱਕ ਝੂਠ ਦਾ ਪਲੰਦਾ। ਮੈਂ ਇਹਦੇ ਪੇਜ ਨੰਬਰ ਛੱਬੀ ਆ ਬਜਟ ਦਾ, ਜਿਹਦੇ ਵਿੱਚ ਉਹਨੇ ਦੱਸਿਆ ਕਿ ਸ਼ਡਿਊਲ ਕਾਸਟ ਦੇ ਲਈ ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ, ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ, ਔਰ ਕਿਹਾ ਕੀ ਆ ਕਿ ਇਹ ਕੁੱਲ ਬਜਟ ਦਾ ਚੌਂਤੀ ਪਰਸੈਂਟ ਬਣਦਾ ਹੈ।
ਤੇ ਕੁੱਲ ਬਜਟ ਕਿੰਨਾ ਹੈ? ਦੋ ਲੱਖ ਛੱਤੀ ਹਜ਼ਾਰ ਅੱਸੀ ਕਰੋੜ। ਅਬ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਚੌਂਤੀ ਪਰਸੈਂਟ ਬਣਾਓ, ਕਿੰਨਾ ਬਣਦਾ ਹੈ? ਜੇ ਆਪਾਂ ਸਿੱਧਾ ਸਿੱਧਾ ਹਿਸਾਬ ਜੋੜੀਏ, ਕਰੀਬ ਅੱਸੀ ਹਜ਼ਾਰ ਕਰੋੜ ਬਣਦਾ ਹੈ ਚੌਂਤੀ ਪਰਸੈਂਟ ਦਾ। ਤੇ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ, ਤੇਰਾਂ ਹਜ਼ਾਰ ਨੌ ਸੌ ਸਤਾਸੀ ਕਰੋੜ ਕੁੱਲ ਬਜਟ ਦਾ ਸਾਢੇ ਪੰਜ ਪਰਸੈਂਟ ਬਣਦਾ ਹੈ। ਤੋਂ ਸੂਬੇ ਦੀ ਪੈਂਤੀ ਤੋਂ ਚਾਲੀ ਫੀਸਦੀ ਆਬਾਦੀ ਦਲਿਤਾਂ ਦੀ, ਜਿਹਨੂੰ ਸਿਰਫ ਸਾਢੇ ਪੰਜ ਪਰਸੈਂਟ ਜਿਹਦੇ ਲਈ ਬਜਟ ਦਾ ਹਿੱਸਾ ਰੱਖਿਆ ਗਿਆ, ਔਰ ਧੋਖਾ ਇਹ ਕੀਤਾ ਗਿਆ ਕਿ ਬਜਟ ਦਾ ਡਾਕੂਮੈਂਟ ਪੰਜਾਬ ਦੀ ਅਸੈਂਬਲੀ ਦੇ ਵਿੱਚ ਇਹ ਮੈਂਸ਼ਨ ਕਰ ਦਿੱਤਾ ਗਿਆ ਸਰਕਾਰ ਦੇ ਬਜਟ ਦੇ ਪੇਜ ਨੰਬਰ ਛੱਬੀ ਦੇ ਉੱਪਰ ਕਿ ਅਸੀਂ ਚੌਂਤੀ ਫੀਸਦੀ ਬਜਟ ਦਲਿਤਾਂ ਲਈ ਰੱਖਿਆ ਹੈ। ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਨੰਬਰ ਇੱਕ, ਫਾਈਨਾਂਸ ਮਿਨਿਸਟਰ ਜਿਨ੍ਹਾਂ ਨੇ ਇਹ ਬਜਟ ਪੜ੍ਹਿਆ ਹੋਏਗਾ ਜਾਂ ਦੇਖਿਆ ਹੋਏਗਾ, ਉਹਨਾਂ ਨੇ ਪੰਜਾਬ ਦੀ ਅਸੈਂਬਲੀ 'ਚ ਪੂਰੇ ਪੰਜਾਬ ਦੇ ਦਲਿਤਾਂ ਨਾਲ ਧੋਖਾ ਕੀਤਾ, ਝੂਠ ਬੋਲਿਆ। ਇਸ ਕਰਕੇ ਪਹਿਲਾਂ ਤਾਂ ਉਹਨਾਂ ਨੂੰ ਇਹ ਮਾਫੀ ਮੰਗਣੀ ਚਾਹੀਦੀ। ਦਲਿਤਾਂ ਨਾਲ ਧੋਖਾ ਕਰਨੇ ਲਈ, ਝੂਠ ਬੋਲਣ ਲਈ, ਮਿਸਗਾਈਡ ਕਰਨੇ ਲਈ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ। ਔਰ ਦੂਸਰਾ, ਮਾਫੀ ਮੰਗਣ ਦੇ ਨਾਲ ਨਾਲ ਜਿਹੜੇ ਅਧਿਕਾਰੀਆਂ ਨੇ ਬਜਟ ਤਿਆਰ ਕਰਦੇ ਵਕਤ ਇਹ ਗਲਤ ਸੂਚਨਾ ਇਹਦੇ ਵਿੱਚ ਦਰਜ ਕਰੀ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਔਰ ਇਸ ਤੋਂ ਬੜੀ ਗੱਲ, ਮੈਂ ਪੰਜਾਬ ਦੇ ਸਾਰੇ ਦਲਿਤਾਂ ਨੂੰ, ਪਛੜਿਆਂ ਨੂੰ, ਪੰਜਾਬੀਆਂ ਨੂੰ ਸੱਦਾ ਦੇਣਾ ਚਾਹੁੰਦਾ ਕਿ ਇਹ ਇਕੱਲਾ ਦਲਿਤਾਂ ਨਾਲ ਹੀ ਝੂਠ ਨਹੀਂ ਬੋਲਿਆ, ਐਜੂਕੇਸ਼ਨ ਦੇ ਬਾਰੇ ਵੀ ਝੂਠ ਬੋਲਿਆ। ਐਜੂਕੇਸ਼ਨ ਦਾ ਬਜਟ ਜਿਹੜਾ ਆ, ਇਹਨਾਂ ਨੇ ਦੇਖੋ ਇਸੇ ਬਜਟ ਦੇ ਵਿੱਚ ਜਿਹੜਾ ਤੇਰਾਂ ਹਜ਼ਾਰ ਨੌ ਸੌ ਅੱਸੀ ਕਰੋੜ ਦੇ ਕਰੀਬ ਜਿਹੜਾ ਦਲਿਤਾਂ ਲਈ ਰੱਖਿਆ, ਉਹਨੂੰ ਕਹਿੰਦਾ ਚੌਂਤੀ ਪਰਸੈਂਟ ਪੇਜ ਨੰਬਰ ਛੱਬੀ ਦੇ ਉੱਪਰ। ਫਿਰ ਐਜੂਕੇਸ਼ਨ ਦੇ ਲਈ ਰੱਖਿਆ ਹੈਗਾ ਸਤਾਰਾਂ ਹਜ਼ਾਰ ਨੌ ਸੌ ਪਝੱਤਰ ਕਰੋੜ, ਸਤਾਰਾਂ ਹਜ਼ਾਰ ਨੌ ਸੌ ਪਝੱਤਰ ਕਰੋੜ ਪੇਜ ਨੰਬਰ ਚੌਂਤੀ ਦੇ ਉੱਪਰ। ਔਰ ਇਹਨੂੰ ਇਹਨੂੰ ਕੀ ਕਹਿ ਰਿਹਾ? ਬਾਰਾਂ ਪਰਸੈਂਟ। ਅਬ ਦੇਖੋ, ਵਾਟ ਏ ਫਨ, ਜਾਣੀ ਸਤਾਰਾਂ ਹਜ਼ਾਰ ਨੌ ਸੌ ਪਝੱਤਰ ਕਰੋੜ ਨੂੰ ਬਾਰਾਂ ਪਰਸੈਂਟ ਦੱਸ ਰਹੇ।
ਤੇ ਤੇਰਾਂ ਹਜ਼ਾਰ ਨੌਂ ਸੌ ਅੱਸੀ ਕਰੋੜ ਨੂੰ ਕਰੀਬ ਚੌਂਤੀ ਪਰਸੈਂਟ ਦੱਸ ਰਹੇ, ਬਾਰਾਂ ਪਰਸੈਂਟ ਵਾਲਾ ਵੀ ਸਹੀ ਨਹੀਂ ਹੈ, ਕਿਉਂਕਿ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਅਗਰ ਬਾਰਾਂ ਪਰਸੈਂਟ ਵੀ ਅਸੀਂ ਬਣਾਵਾਂਗੇ ਤੇ ਤੁਸੀਂ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਬਾਰਾਂ ਪਰਸੈਂਟ ਅਗਰ ਬਣਾਉਂਦੇ ਆ ਤਾਂ ਇਹ ਲਗਭਗ ਅਠਾਈ ਹਜ਼ਾਰ ਕਰੋੜ ਬਣਨਾ ਹੈ, ਤੇ ਉਹਨਾਂ ਨੇ ਲਗਭਗ ਅਠਾਰਾਂ ਹਜ਼ਾਰ ਕਰੋੜ ਦਿੱਤਾ। ਦਸ ਹਜ਼ਾਰ ਕਰੋੜ ਦੀ ਇੱਥੇ ਠੱਗੀ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ। ਇਸੇ ਕਰਕੇ ਅਸੀਂ ਕਿਹਾ ਕਿ ਸਿੱਖਿਆ ਕ੍ਰਾਂਤੀ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਸੰਭਾਲੋ ਜਿਹੜੀ ਅਸੀਂ ਕੰਪੇਨ ਲਾਂਚ ਕੀਤੀ ਆ, ਅੰਦੋਲਨ ਸ਼ੁਰੂ ਕੀਤਾ ਪੰਦਰਾਂ ਮਾਰਚ ਤੋਂ ਫਗਵਾੜੇ ਦੀ ਧਰਤੀ ਤੋਂ ਕਿ ਸਿੱਖਿਆ ਕ੍ਰਾਂਤੀ, ਉਹਦਾ ਅਸੀਂ ਏਜੰਡਾ ਪੱਕੇ ਤੌਰ ਤੇ ਆਪਣੇ ਪ੍ਰੋਗਰਾਮ ਸ਼ਾਮਲ ਕਰ ਲਿਆ। ਸੋ ਇਹ ਧੋਖੇ, ਇਸ ਤੋਂ ਇਲਾਵਾ ਬੇਰੁਜ਼ਗਾਰ ਨੌਜਵਾਨਾਂ ਨਾਲ ਧੋਖਾ। ਇਹ ਕਹਿੰਦੇ ਅਸੀਂ ਰੁਜ਼ਗਾਰ ਦੇ ਮੌਕੇ ਸਿਰਜਣੇ ਆ, ਪੂਰੇ ਬਜਟ 'ਚ ਸਿਰਫ ਢਾਈ ਸੌ ਕਰੋੜ ਰੁਪਇਆ ਰੱਖਿਆ ਗਿਆ ਰੁਜ਼ਗਾਰ ਦੇ ਮੌਕੇ ਸਿਰਜਣੇ ਦੇ ਲਈ। ਤੋਂ ਢਾਈ ਪੰਜਾਬ ਦੀ ਜਨਤਾ ਦੇ ਸਾਹਮਣੇ ਨੰਗਾ ਕਰਨਾ ਚਾਹੁੰਦੀ ਹੈ। ਐਜੂਕੇਸ਼ਨ ਦੇ ਮੁੱਦੇ ਤੇ ਜੋ ਇਹਨਾਂ ਨੇ ਧੋਖਾ ਕੀਤਾ ਬਜਟ ਦੇ ਵਿੱਚ, ਉਹਨੂੰ ਸੰਗਤ ਦੇ ਸਾਹਮਣੇ, ਪੰਜਾਬੀਆਂ ਦੇ ਸਾਹਮਣੇ ਜਗਜ਼ਾਹਰ ਕਰਨਾ ਚਾਹੁੰਦੀ ਹੈ। ਔਰ ਪੰਜਾਬੀਆਂ ਨੂੰ ਅਸੀਂ ਸੱਦਾ ਦੇਣਾ ਚਾਹੁੰਦੇ ਹਾਂ ਕਿ ਹਾਊਸ ਦੇ ਅੰਦਰ ਬਜਟ ਦੇ ਪਵਿੱਤਰ ਡਾਕੂਮੈਂਟ ਦੇ ਅੰਦਰ ਝੂਠ ਬੋਲਣ ਵਾਲੀ ਸਰਕਾਰ ਨੂੰ ਉਹਦੇ ਉਹ ਅੱਜ ਬੇਨਕਾਬ ਹੋ ਗਈ ਆ। ਆਓ ਉਹਦੀਆਂ ਨੀਤੀਆਂ, ਉਹਦੇ ਪ੍ਰੋਗਰਾਮ ਤੋਂ ਸੰਭਲ ਕੇ, ਜਾਗ ਕੇ, ਸਾਵਧਾਨ ਹੋ ਕੇ, ਸੁਚੇਤ ਹੋ ਕੇ ਬਹੁਜਨ ਸਮਾਜ ਪਾਰਟੀ ਨੇ ਜੋ ਪੰਜਾਬ ਸੰਭਾਲੋ ਮੁਹਿੰਮ ਛੇੜੀ, ਉਹਦੇ ਤੇ ਅੱਗੇ ਵਧੀਏ। ਔਰ ਜੋ ਡੇਢ ਸੌ ਕਰੋੜ ਇਹਨਾਂ ਨੇ ਰੱਖਿਆ ਕਿ ਅਸੀਂ ਪੰਜਾਬ ਦੇ ਵਿੱਚ ਸਰਵੇ ਕਰਨਾ ਡਰੱਗ ਐਡਿਕਟਡ ਲੋਕਾਂ ਦਾ, ਸੈਂਸਸ ਕਰਨਾ, ਇਹਦਾ ਮਤਲਬ ਜਦ ਹੀ ਨਹੀਂ ਕਿਹਾ ਸੀ ਕਿ ਅਸੀਂ ਤਿੰਨ ਮਹੀਨਿਆਂ 'ਚ ਨਸ਼ਾ ਮੁਕਤ ਬਣਾ ਦੇਵਾਂਗੇ ਪੰਜਾਬ ਨੂੰ, ਡਰੱਗ ਮਾਫੀਏ ਦਾ ਖਾਤਮਾ ਕਰ ਦਿਆਂਗੇ। ਇਹਦਾ ਮਤਲਬ ਇਹਨਾਂ ਕੋਲ ਕੋਈ ਉਦੋਂ ਨੀਤੀ ਨਹੀਂ ਸੀ, ਕੋਈ ਪ੍ਰੋਗਰਾਮ ਨਹੀਂ ਸੀ। ਜਦ ਬਹੁਜਨ ਸਮਾਜ ਪਾਰਟੀ ਨੇ ਇੱਕ ਬੜਾ ਜਨ ਅਭਿਆਨ ਐਲਾਨ ਦਿੱਤਾ ਪੰਜਾਬ ਦੇ ਵਿੱਚ, ਤੇ ਉਹ ਤੋਂ ਘਬਰਾ ਕੇ ਸਰਕਾਰ ਹੁਣ ਸੈਂਸਸ ਕਰਨ ਲੱਗੀ ਆ। ਔਰ ਇਹ ਬਜਟ ਦੇ ਵਿੱਚ ਹੀ ਲਿਖਿਆ ਫਾਈਨ ਫਾਈਨਾਂਸ ਮਿਨਿਸਟਰ ਸਾਹਿਬ ਨੇ ਕਿ ਅਸੀਂ ਸੈਂਸਸ ਕਰਾਂਗੇ, ਡੇਢ ਸੌ ਕਰੋੜ ਖਰਚ ਕੇ ਅੰਕੜਾ ਇਕੱਠਾ ਕਰਾਂਗੇ, ਫਿਰ ਅਸੀਂ ਸਾਲ ਦੋ ਸਾਲ ਦੇ ਵਿੱਚ, ਦੇਖੋ ਭਾਸ਼ਾ, ਵੀ ਅਸੀਂ ਫਿਰ ਸਾਲ ਦੋ ਸਾਲ ਦੇ ਵਿੱਚ ਇਹ ਇਸ ਸਮੱਸਿਆ ਦਾ ਕੋਈ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਸਮਝਦਾ ਕਿ ਇਹ ਪੰਜਾਬ ਦੇ ਨਾਲ ਧੋਖਾ ਹੈ। ਇਸ ਕਰਕੇ ਬਸਪਾ ਦੀ ਪੰਜਾਬ ਸੰਭਾਲੋ ਮੁਹਿੰਮ ਦੀ ਸੈਂਸਿਟੀਵਿਟੀ ਨੂੰ ਸਮਝਦੇ ਹੋਏ ਪੰਜਾਬ ਦੀ ਜਨਤਾ ਉਹਦਾ ਹਿੱਸਾ ਬਣੇ, ਤਾਂ ਕਿ ਅਸੀਂ ਪੰਜਾਬ ਨੂੰ ਇੱਕ ਸਾਰਥਕ ਉਸਾਰੂ ਬਦਲ ਬਹੁਜਨ ਸਮਾਜ ਪਾਰਟੀ ਦਾ ਦੇ ਸਕੀਏ।
ਔਰ ਪੰਜਾਬ ਨੂੰ ਇਹ ਚਾਰੇ ਜੋਕਾਂ, ਕਾਂਗਰਸ, ਅਕਾਲੀ, ਬੀਜੇਪੀ, ਜਿਨ੍ਹਾਂ ਨੇ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਦਾ ਪੰਜਾਬ ਦੇ ਸਿਰ ਕਰਜ਼ਾ ਚਾੜਿਆ, ਪੰਜਾਬ ਨੂੰ ਆਰਥਿਕ ਤੌਰ ਤੇ ਕੰਗਾਲ ਕਰਤਾ, ਤੋਂ ਪੰਜਾਬ ਨੂੰ ਇਸ ਸੰਕਟ ਚੋਂ ਆਪਾਂ ਮਿਲ ਜੁਲ ਕੇ ਕੱਢ ਸਕੀਏ।
ਦਲਿਤ ਵਿਰੋਧੀ ਤੁਸੀਂ ਬਜਟ ਕਹਿੰਦੇ ਆ, ਇਹ ਕਿਹੜੀ ਕਮਿਊਨਿਟੀ ਲਈ ਸਹੀ ਹੈਗਾ ਇਹ ਬਜਟ?
ਇਹ ਕਿਸੇ ਲਈ ਵੀ ਸਹੀ ਨਹੀਂ ਮੈਂ ਕਿਹਾ, ਪਰੰਤੂ ਕਿਉਂਕਿ ਦਲਤਾਂ ਦੇ ਬਾਰੇ ਇਨੀ ਅੰਕੜਾ ਹੀ ਝੂਠ ਪੇਸ਼ ਕੀਤਾ ਹੈ। ਮੈਂ ਤਾਂ ਕਿਹਾ ਕਿ ਨੌਜਵਾਨ ਜਿਹੜਾ ਬੇਰੁਜ਼ਗਾਰ, ਢਾਈ ਸੌ ਕਰੋੜ ਨਾਲ ਕਿਹੜਾ ਰੁਜ਼ਗਾਰ ਸਿਰਜਾਉਣਾ ਜੀ?
ਹੂੰ।
ਤੋ ਪੂਰੇ ਪੰਜਾਬ ਦੇ ਨੌਜਵਾਨਾਂ ਦਾ ਭਵਿੱਖ ਇਹਨਾਂ ਨੇ ਅੰਧਕਾਰ 'ਚ ਧੱਕ ਦਿੱਤਾ ਹੈ। ਕਿਸੇ ਵਰਗ ਲਈ ਵੀ ਸਹੀ ਨਹੀਂ, ਲੇਕਿਨ ਦਲਤਾਂ ਨੂੰ ਸਾਢੇ ਪੰਜ ਪਰਸੈਂਟ ਬਜਟ ਚੋਂ ਐਲੋਕੇਟ ਕਰਕੇ ਚੌਂਤੀ ਪਰਸੈਂਟ ਲਿਖਿਆ ਹੈ, ਇਸ ਕਰਕੇ ਸਪੈਸੀਫਿਕਲੀ ਦਲਤਾਂ ਦਾ ਦੱਸਣਾ ਪਿਆ। ਔਰ ਇਸੇ ਤਰ੍ਹਾਂ ਐਜੂਕੇਸ਼ਨ ਹੈ, ਐਜੂਕੇਸ਼ਨ ਦਾ ਅੰਕੜਾ ਬਾਰਾਂ ਪਰਸੈਂਟ ਇਹਨਾਂ ਨੇ ਕਿਹਾ ਸੀ ਰੱਖਿਆ, ਉਹ ਵੀ ਗਲਤ ਹੈ। ਤੋ ਜੋ ਝੂਠ ਬੋਲਿਆ, ਘੱਟੋ ਘੱਟ ਉਹ ਤਾਂ ਪੰਜਾਬ ਦੀ ਜਨਤਾ ਨੂੰ ਪਤਾ ਹੋਣਾ ਚਾਹੀਦਾ। ਔਰ ਜਿਸ ਸੈਕਸ਼ਨ ਲਈ ਬੋਲਿਆ, ਜਿਸ ਸੈਕਸ਼ਨ ਨੂੰ ਝੂਠ ਬੋਲ ਕੇ ਉਹਦਾ ਪੋਲੀਟੀਕਲ ਐਕਸਪਲੋਇਟੇਸ਼ਨ ਕਰਨਾ ਚਾਹੁੰਦੇ ਆ ਆਉਣ ਵਾਲੇ ਸਮੇਂ ਦੇ ਵਿੱਚ, ਤੇ ਉਹਨਾਂ ਨੂੰ ਤਾਂ ਇਹ ਪਤਾ ਹੋਣਾ ਚਾਹੀਦਾ ਕਿ ਸਾਡੇ ਨਾਲ ਤਾਂ ਪੰਜਾਬ ਦੀ ਅਸੈਂਬਲੀ 'ਚ ਖੜੇ ਹੋ ਕੇ ਬਜਟ ਦੇ ਪਵਿੱਤਰ ਡਾਕੂਮੈਂਟ ਦੇ ਵਿੱਚ
ਜਦੋਂ ਜਦੋਂ ਸੰਸਦ ਦੇ ਵਿੱਚ ਬਜਟ ਪੇਸ਼ ਕੀਤਾ ਗਿਆ ਸੀ, ਉਸ ਵੇਲੇ ਕਿਸੇ ਨੇ ਵਿਰੋਧ ਨਹੀਂ ਕੀਤਾ?
ਇਹ ਤਾਂ ਸਾਨੂੰ ਨਹੀਂ ਪਤਾ।
ਹਾਂਜੀ।
ਇਹ ਤਾਂ ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਵਿਰੋਧ ਕੀਤਾ ਕਿ ਨਹੀਂ, ਕਿਉਂਕਿ ਜਦੋਂ ਮੁੱਖ ਮੰਤਰੀ ਪੜ੍ਹਦਾ ਜਾਂ ਫਾਈਨਾਂਸ ਮਿਨਿਸਟਰ ਬਜਟ ਨੂੰ ਪੜ੍ਹੇਗਾ, ਤੇ ਉਹ ਤਾਂ ਉਦੋਂ ਨਾਲੇ ਹੀ ਸੁਣਦੇ ਆ ਨਾ।
ਬਾਕੀ ਸਾਰਿਆਂ ਨੂੰ ਪਤਾ ਹੁੰਦਾ ਕਿ ਹਾਂਜੀ ਹਾਂਜੀ।
ਉਦੋਂ ਨਾਲੇ ਸੁਣਦੇ ਕਿ ਕਿਸੇ ਨੇ ਕੈਲਕੂਲੇਟ ਕੀਤਾ ਹੋਊਗਾ, ਕਿਸੇ ਨੇ ਨਹੀਂ ਕੀਤਾ ਹੋਊਗਾ। ਮੈਂ ਤਾਂ ਤੁਹਾਨੂੰ ਦਿਖਾਣਾ, ਆਹ ਦੇਖੋ ਪੇਜ ਨੰਬਰ ਛੱਬੀ।